ਭਾਈ ਸਾਹਿਬ ਭਾਈ ਸੁਖਜੀਤ ਸਿੰਘ ਜੀ ਊਨਾ ਸਾਹਿਬ ਵਾਲੇ, ਆਪ ਜੀ ਨੇ ਮਨੋਹਰ ਬਾਣੀ ਦੇ ਕੀਰਤਨ ਦੇ ਨਾਲ ਸਾਂਝ ਪਾਈ। ਹੁਣ ਸਮਾਂ ਹੋਇਆ ਹੈ ਆਪ ਜੀ ਦੇ ਨਾਲ ਗੁਰਮੁਖ ਵਿਚਾਰਾਂ ਸਾਂਝੀਆਂ ਕਰਨ ਦਾ। ਆਓ, ਵਿਚਾਰਾਂ ਸ਼ੁਰੂ ਕਰਨ ਤੋਂ ਪਹਿਲਾਂ ਬਖਸ਼ੋ ਦਾਸ ਨੂੰ ਅਸੀਸ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਫਤਿਹ ਦਾ ਜਵਾਬ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤੂੰ ਫਿਕਰ ਨਾ ਕਰ।
ਬਹੁਤ ਹੀ ਕਰੁਣਾ ਦੇ ਪਾਤਰ ਹੋ, ਸਤਿਗੁਰੂ ਜੀ ਦੀ ਗੋਦ ਦਾ ਆਨੰਦ ਮਾਣ ਰਹੇ ਹੋ। ਆਪ ਜੀ ਦੇ ਨਗਰ ਵਿੱਚ ਭਾਈ ਸਾਹਿਬ ਭਾਈ ਜਗਜੀਤ ਸਿੰਘ ਜੀ, ਜਿਨ੍ਹਾਂ ਨੂੰ ਆਪ ਸਾਰੇ ਬਹੁਤ ਹੀ ਸਤਿਕਾਰ ਦੇ ਨਾਲ ਬਾਬਾ ਜਗਜੀਤ ਸਿੰਘ ਜੀ ਸੰਗਤਪੁਰੇ ਵਾਲਿਆਂ ਦੇ ਨਾਮ ਤੋਂ ਜਾਣਦੇ ਹੋ।
ਇੱਧਰ ਆਓ, ਇੱਥੇ ਖੜੋ।
ਬਹੁਤ ਹੀ ਸੋਹਣਾ ਉਪਰਾਲਾ ਸੰਤ ਬਾਬਾ ਜਸਵੰਤ ਸਿੰਘ ਜੀ ਪਟਿਆਲੇ ਵਾਲੇ, ਜਿਨ੍ਹਾਂ ਦੀ ਯਾਦ ਵਿੱਚ, ਸ਼ਹੀਦ ਸਿੰਘਾਂ ਦੀ ਯਾਦ ਵਿੱਚ ਸਾਲਾਨਾ ਸਮਾਗਮ ਕਰਾਉਂਦੇ ਨੇ।
ਇੱਕ ਮਿੰਟ ਜੀ ਬਾਬਾ ਜੀ, ਇੱਕ ਮਿੰਟ, ਮੈਂ ਲੰਘਦਾ ਥੋੜਾ ਜਿਹਾ। ਆਜੋ।
ਇਸ ਵਾਰ ਆਪ ਜੀ ਸਾਰੀਆਂ ਸੰਗਤਾਂ ਦਾ ਜਸ਼ਨ ਕਰਨ ਦਾ ਦਾਸ ਨੂੰ ਹੁਕਮ ਹੋਇਆ, ਹੁਕਮ ਲਾਇਆ ਗਿਆ।
ਬੋਲੋ ਬਾਬਾ ਜੀ, ਆਲੋ ਜੀ।
ਭਾਈ ਸਾਹਿਬ ਬਹੁਤ ਹੀ ਇੱਕ ਮਨ ਇੱਕ ਚਿੱਤ ਹੋ ਕੇ ਇਸ ਨਗਰ ਵਿੱਚ ਸਤਿਗੁਰੂ ਜੀ ਦੀ ਬਾਣੀ ਦਾ ਪ੍ਰਸਾਰ ਕਰ ਰਹੇ ਨੇ,
ਸਤਿ ਸ੍ਰੀ ਅਕਾਲ।
ਬਾਣੀ ਕਾਰਜ ਨੂੰ ਸਜਾ ਰਹੇ ਨੇ, ਗੁਰੂ ਦੇ ਲੜ ਲਾ ਰਹੇ ਨੇ। ਜਿੱਥੇ ਇਸ ਟਾਈਮ ਆਪ ਮੌਜੂਦ ਨੇ, ਸਾਰਾ ਕਾਰਜ ਆਪ ਆਪਣੇ ਹੱਥਾਂ ਰਾਹੀਂ ਕਰ ਰਹੇ ਨੇ। ਇਸੇ ਤਰ੍ਹਾਂ ਦਾਸ ਪਿਛਲੇ ਸਾਲ ਭਾਈ ਸਾਹਿਬ ਦੇ ਨਾਲ ਕੈਨੇਡਾ ਵਿੱਚ ਸੀ। ਸਾਰੀ ਰਾਤ ਭਾਈ ਸਾਹਿਬ ਸੁੱਤੇ ਨਾ, ਸਮਾਗਮ ਦੀਆਂ ਤਿਆਰੀਆਂ ਕੀਤੀਆਂ, ਲਾਈਵ ਫੋਨ ਤੇ ਸਾਰੇ ਸਿੰਘਾਂ ਨੂੰ ਸਮਝਾਇਆ ਵੀ ਕਿਸ ਤਰ੍ਹਾਂ ਸਮਾਗਮ ਉਲੀਕਣਾ ਹੈ। ਆਪ ਸਾਰੇ ਕਾਰਜ ਉੱਥੇ ਬੈਠ ਕੇ ਆਪ ਜੀ ਨੇ।
ਉਹ ਠੀਕ ਹੈ, ਇੱਧਰ ਉਹਦਾ ਉੱਪਰ ਤੱਕ ਪਹੁੰਚ ਨਹੀਂ ਲੈਣਾ।
ਸਿਵਲੀ ਸਾਹਿਬ ਜੀ, ਆਓ ਇੱਕ ਮਿੰਟ।
ਸੰਗਤ ਜੀ, ਜਿੱਥੇ ਭਾਈ ਸਾਹਿਬ ਆਪ ਜੀ ਦੇ ਨਗਰ ਵਿੱਚ ਸਤਿਗੁਰੂ ਜੀ ਦੀ ਬਾਣੀ ਦਾ ਪ੍ਰਸਾਰ ਕਰ ਰਹੇ, ਉਸੇ ਤਰ੍ਹਾਂ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਵੀ ਭਾਈ ਸਾਹਿਬ ਦਾ ਸਾਥ ਦਈਏ।
ਆਓ ਆਓ।
ਬੱਚਾ ਘਰ ਵਿੱਚ ਪੈਦਾ ਹੁੰਦਾ ਹੈ, ਮਾਂ ਪਿਓ ਦਾ ਫਰਜ਼ ਬਣਦਾ ਵੀ ਇਹਨੂੰ ਸਕੂਲੀ ਸਿੱਖਿਆ ਦਿੱਤੀ ਜਾਵੇ, ਸਕੂਲੀ ਪੜ੍ਹਾਈ ਦਿੱਤੀ ਜਾਵੇ। ਜਦੋਂ ਬੱਚਾ ਪੜ੍ਹ ਲਿਖ ਕੇ ਵੱਡਾ ਹੋ ਜਾਂਦਾ ਹੈ, ਫਿਰ ਬੱਚੇ ਦਾ ਫਰਜ਼ ਬਣਦਾ ਹੈ ਵੀ ਮਾਂ ਪਿਓ ਦੀ ਸੇਵਾ ਕਰੇ। ਇੱਥੇ ਗੁਰੂ ਜੀ ਮੈਂ ਉਦਾਹਰਨ ਦਿੱਤੀ, ਇਹਦੇ ਵਿੱਚ ਕੋਈ ਰਿਸ਼ਤਾ ਨਹੀਂ, ਇਹਦੇ ਵਿੱਚ ਕੇਵਲ ਇਹੋ ਸਮਝਾਉਣਾ ਚਾਹੁੰਦਾ ਵੀ ਜਿਸ ਤਰ੍ਹਾਂ ਭਾਈ ਸਾਹਿਬ ਪ੍ਰਚਾਰ ਕਰਦੇ ਨੇ, ਉਸੇ ਤਰ੍ਹਾਂ ਆਪਾਂ ਉਹਨਾਂ ਦਾ ਸਾਥ ਦਈਏ।
ਲਾਸਟ 'ਚ ਕਰਨਾ ਹੈ। ਜਾਣ ਤੋਂ ਪਹਿਲਾਂ ਸਾਨੂੰ ਇਸ਼ਾਰਾ
ਹੁਣੀ ਬੁਲਾ ਲਈ, ਹੁਣੀ ਹੁਣੀ।
ਜਿੱਥੇ ਸਾਥ ਦੇਣਾ ਹੈ, ਉੱਥੇ ਸਤਿਗੁਰੂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅੱਜ ਜੋ ਤੁਸੀਂ ਸਮਾਗਮ ਚੱਲ ਰਿਹਾ ਜੀ 23 ਜਨਵਰੀ ਤੋਂ ਲੈ ਕੇ 25 ਜਨਵਰੀ ਤੱਕ, ਇਹਦੇ ਵਿੱਚ ਕਿਹੜੇ ਕਿਹੜੇ ਮਹਾਂਪੁਰਸ਼ ਪਹੁੰਚ ਰਹੇ ਨੇ, ਰਾਗੀ ਢਾਡੀ ਜਥੇ ਪਹੁੰਚ ਰਹੇ ਨੇ?
ਜੀ,
ਆ ਤੁਸੀਂ ਬਹੁਤ ਵਧੀਆ ਪ੍ਰਬੰਧ ਕੀਤਾ ਜੀ, ਜਿੱਥੇ ਮੈਡੀਕਲ ਟੀਮ, ਖੂਨਦਾਨ ਕੈਂਪ ਔਰ ਅੱਖਾਂ ਦਾ ਫ੍ਰੀ ਆਪਰੇਸ਼ਨ ਕੈਂਪ, ਇਹਨਾਂ ਬਾਰੇ ਜ਼ਰੂਰ ਸਾਨੂੰ ਜਾਣ।
ਜੀ, ਹਾਂਜੀ ਜੀ, ਹਾਂਜੀ, ਗੁਰੂ ਸਾਹਿਬ ਦੀ ਅਪਾਰ ਕਿਰਪਾ ਰਹਿਮਤ ਦੇ ਨਾਲ ਜਿਹੜਾ ਇਹ ਮਹਾਨ ਤੀਜਾ ਸਾਲਾਨਾ ਸਮਾਗਮ ਹੋ ਰਿਹਾ ਹੈ, ਜੋ ਕਿ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਔਰ ਸਾਡੇ ਉਸਤਾਦ ਜੀ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਜਸਵੰਤ ਸਿੰਘ ਜੀ ਪਟਿਆਲੇ ਵਾਲੇ ਤੇ ਇਹਨਾਂ ਦੀ ਮਿੱਠੀ ਤੇ ਨਿੱਘੀ ਯਾਦ ਵਿੱਚ ਇਹ ਜਿਹੜਾ ਤੀਜਾ ਸਮਾਗਮ ਕੀਤਾ ਜਾ ਰਿਹਾ ਹੈ। ਤੇ ਜਿੱਥੇ ਮਹਾਨ ਗੁਰਮਤਿ ਸਮਾਗਮ ਹੋ ਰਹੇ ਨੇ, ਉੱਥੇ ਨਾਲ ਵਿਸ਼ੇਸ਼ ਤੌਰ ਤੇ ਖੂਨਦਾਨ ਕੈਂਪ, ਮੈਡੀਕਲ ਕੈਂਪ ਤੇ ਅੱਖਾਂ ਦਾ ਜਿਹੜਾ ਮੁਫਤ ਕੈਂਪ, ਚੈੱਕਅਪ ਤੇ ਲੈਂਜ ਪਾਏ ਜਾ ਰਹੇ ਹੈ। ਤੇ ਵਿਸ਼ੇਸ਼ ਤੌਰ ਤੇ ਡਾਕਟਰਾਂ ਦੀਆਂ ਟੀਮਾਂ, ਜਿਵੇਂ ਕਿ ਆਪਣੇ ਕੋਲੇ ਰੋਪੜ ਤੋਂ ਬਲੱਡ ਜਿਹੜੀ ਟੀਮ ਪਹੁੰਚੀ ਹੈ, ਇੰਡਸ ਹਸਪੀਟਲ ਘੜੂਆਂ ਤੋਂ ਉਹ ਮੈਡੀਕਲ ਟੀਮ ਆਈ ਹੈ, ਤੇ ਬਾਕੀ ਚੰਡੀਗੜ੍ਹ ਤੋਂ ਬੜੇ ਮਾਹਰ ਡਾਕਟਰ ਸਾਹਿਬਾਨ ਜਿਹੜੇ ਅੱਖਾਂ ਵਾਸਤੇ ਆਪਣੇ ਕੋਲੇ ਇੱਥੇ ਪਹੁੰਚੇ ਹੈ, ਤੇ ਬੜੀਆਂ ਸੰਗਤਾਂ ਲਾਹਾ ਲੈ ਰਹੀਆਂ ਨੇ। ਤੇ ਗੁਰੂ ਸਾਹਿਬ ਕਿਰਪਾ ਕਰਨ, ਸਾਡੀ ਕੋਸ਼ਿਸ਼ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਸੇਵਾਵਾਂ ਨੂੰ ਆਪਾਂ ਹੋਰ ਵਧਾ ਚੜ੍ਹਾ ਕੇ ਜਿਹੜਾ ਸੰਗਤ ਦੀ ਸੇਵਾ ਲਈ ਹਰ ਸਮੇਂ ਹਾਜ਼ਰ ਹਾਂ। ਤੇ ਗੁਰੂ ਸਾਹਿਬ ਕਿਰਪਾ ਕਰਨ, ਆਪਾਂ ਰਲ ਮਿਲ ਕੇ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਇਹ ਉਪਰਾਲਾ ਕਰਦੇ ਹਾਂ। ਸਾਡੇ ਨਗਰ ਦਾ ਮਹਾਨ ਉਪਰਾਲਾ ਹੈ ਤੇ ਗੁਰੂ ਸਾਹਿਬ ਦੀ ਕਿਰਪਾ ਹੈ। ਸੋ ਇਹ ਕਾਰਜ ਜਿਹੜੇ ਹੋ ਰਹੇ ਨੇ, ਬੜੇ ਮਹਾਂਪੁਰਖ ਸਾਧੂ ਸੰਤ ਕਥਾਵਾਚਕ ਕਵੀਸ਼ਰ ਜਿਹੜੇ ਪਹੁੰਚ ਰਹੇ ਹੈ, ਤੇ ਅੱਜ ਲਾਸਟ ਦੀਵਾਨ ਦੇ ਵਿੱਚ ਜਿਹੜਾ ਇਹ ਮਹਾਨ ਜਿਹੜਾ ਵਿਸ਼ੇਸ਼ ਉਪਰਾਲਾ ਕੀਤਾ ਜਾ ਰਿਹਾ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨ, ਅੱਗੇ ਵਾਸਤੇ ਹੋਰ ਇਹਨੂੰ ਅਸੀਂ ਵਧਾ ਚੜ੍ਹਾ ਕੇ ਕੋਸ਼ਿਸ਼ ਕਰਾਂਗੇ।
ਬਾਬਾ ਜੀ, ਸਵੇਰ ਤੋਂ ਮੈਂ ਵੇਖ ਰਿਹਾ ਵੀ ਬਹੁਤ ਵੱਡੀ ਤਾਦਾਦ ਵਿੱਚ ਸੰਗਤ ਪਹੁੰਚ ਰਹੀ ਹੈ ਜੀ, ਤੇ ਜ਼ਰੂਰ ਸੰਗਤਾਂ ਨੂੰ ਜਾਣਕਾਰੀ ਦੇ ਵਿੱਚ ਵਾਧਾ ਕਰਿਓ ਜੀ ਵੀ ਹੁਣ ਤੱਕ ਜਿਹੜੇ ਖੂਨਦਾਨ ਕੈਂਪ ਦੇ ਵਿੱਚ ਕਿੰਨੇ ਜਿਹੜੇ ਹੈਗੇ ਆ ਉਹ ਪੇਸ਼ੈਂਟ ਖੂਨਦਾਨ ਕਰਾ ਚੁੱਕੇ ਜੀ?
ਹਾਂਜੀ, ਤਕਰੀਬਨ ਕਾਫੀ ਜਿਹੜੇ ਪੇਸ਼ੈਂਟ ਡੋਨੇਟਰ ਨੇ ਜਿਹੜੇ ਉਹਨਾਂ ਨੇ ਡੋਨੇਟ ਕੀਤਾ ਹੈ, ਤੇ ਹਜੇ ਗਿਣਤੀ ਪ੍ਰੋਪਰ ਆਪਾਂ ਨੂੰ ਤਕਰੀਬਨ ਸਮਾਪਤੀ ਤੇ ਸਾਰੀ ਜਿਹੜੀ ਡਾਕਟਰਾਂ ਦੀ ਟੀਮ ਵੱਲੋਂ ਦਿੱਤੀ ਜਾਵੇਗੀ। ਤੇ ਤਕਰੀਬਨ ਜਿੱਥੇ ਤੱਕ ਹੁਣ ਤੱਕ ਲੱਗ ਰਿਹਾ ਵੀ 15 ਤੋਂ 20 ਜਣਿਆਂ ਨੇ ਜਿਹੜਾ ਬਲੱਡ ਡੋਨੇਟ ਕੀਤਾ ਹੈ। ਸੋ ਆਉਣ ਵਾਲੇ ਸਮੇਂ 'ਚ ਹਜੇ ਤਕਰੀਬਨ ਸ਼ਾਮ ਦੇ 5 ਵਜੇ ਤੱਕ ਇਹ ਕੈਂਪ ਚੱਲਣਾ।
ਠੀਕ ਹੈ ਜੀ।
ਸੋ ਅਸੀਂ ਵੀ ਅਜੇ ਭੱਜ ਨੱਠ ਕਰ ਰਹੇ ਹਾਂ ਥੋੜ੍ਹੀ ਜਿਹੀ, ਹੋਰ ਸਾਡੇ ਸਿੰਘਾਂ ਨੇ ਵੀ ਕਰਨਾ ਹੈ। ਸੋ ਹੋਰ ਬੜੇ ਡੋਨੇਟਰ ਨੇ ਜਿਨ੍ਹਾਂ ਨੇ ਹਜੇ ਖੂਨਦਾਨ ਕੈਂਪ ਦੇ ਵਿੱਚ ਹਾਜ਼ਰੀ ਭਰਨੀ ਹੈ। ਸੋ ਇਹ ਆਪਣਾ ਇਹ ਉਪਰਾਲਾ ਚੱਲ ਰਿਹਾ, ਸ਼ਾਮ ਨੂੰ ਸਾਰੀ ਗਿਣਤੀ ਦਾ ਆਪਾਂ ਨੂੰ ਪਤਾ ਲੱਗ ਜਾਏਗਾ।
ਬਾਬਾ ਜੀ, ਇਹ ਆਪਣੇ ਜਿਹੜੇ ਡਾਕਟਰ ਸਾਹਿਬਾਨਾਂ ਦੀ ਟੀਮ ਹੈ, ਮੈਂ ਵੇਖ ਰਿਹਾ ਵੀ ਬਹੁਤ ਸਪੈਸ਼ਲਿਸਟ ਡਾਕਟਰ ਪਹੁੰਚੇ ਆ ਤੁਹਾਡੇ ਕੋਲ, ਇਹ ਕਿੱਥੋਂ ਕਿੱਥੋਂ ਦੇ ਹਸਪੀਟਲ ਤੋਂ ਪਹੁੰਚੇ ਆ ਜੀ?
ਹਾਂਜੀ ਹਾਂਜੀ, ਜਿਵੇਂ ਅਸੀਂ ਦੱਸਿਆ ਤੁਹਾਨੂੰ, ਆਪਣਾ ਬਲੱਡ ਡੋਨੇਸ਼ਨ ਵਾਸਤੇ ਜਿਹੜੀ ਟੀਮ ਆਈ ਹੈ ਰੋਪੜ ਤੋਂ, ਸਿਵਲ ਹਸਪੀਟਲ ਤੋਂ ਆਈ ਹੈ, ਤੇ ਬਾਕੀ ਜਿਹੜਾ ਮੈਡੀਕਲ ਕੈਂਪ ਹੈ ਉਹਦੇ ਵਿੱਚ ਹਰ ਤਰ੍ਹਾਂ ਦੀ ਜਿਹੜੀ ਬਿਮਾਰੀ ਦੀ ਦਵਾਈ ਫ੍ਰੀ ਦਿੱਤੀ ਜਾ ਰਹੀ ਹੈ ਤੇ ਫ੍ਰੀ ਚੈੱਕਅਪ ਕੀਤਾ ਜਾ ਰਿਹਾ।
ਠੀਕ ਹੈ ਜੀ। ਠੀਕ ਹੈ ਜੀ।
ਕਿਸੇ ਦਾ ਕੋਈ ਸ਼ੂਗਰ, ਬੀਪੀ, ਕੋਈ ਹੱਡੀਆਂ ਦਾ, ਜੋੜਾਂ ਦਾ ਕੋਈ ਵੀ ਦਰਦ ਹੈ, ਉਹ ਸਾਰਾ ਦਵਾਈਆਂ ਫ੍ਰੀ ਫ੍ਰੀ ਚੱਲ ਰਹੀਆਂ ਜੀ, ਬਿਲਕੁਲ ਫ੍ਰੀ ਚੱਲ ਰਹੀਆਂ ਨੇ, ਕੋਈ ਵੀ ਲਾਹਾ ਲੈ ਸਕਦਾ।
ਉਹ ਦਵਾਈਆਂ ਤੁਸੀਂ ਅੱਜ ਸਾਰਾ ਫ੍ਰੀ ਦੇ ਰਹੇ ਹੋ? ਠੀਕ ਹੈ। ਅੱਖਾਂ ਦੀਆਂ ਦਵਾਈਆਂ ਵੀ?
ਅੱਖਾਂ ਦੀਆਂ ਦਵਾਈਆਂ ਵੀ ਫ੍ਰੀ ਚੱਲ ਰਿਹਾ ਸਾਰਾ।
ਤੇ ਬਾਬਾ ਜੀ, ਫਿਰ ਜਿਹੜੇ ਆਪਰੇਸ਼ਨ ਹੈ, ਜਿਹੜੇ ਪੇਸ਼ੈਂਟ ਮਤਲਬ ਜਿਨ੍ਹਾਂ ਦੀਆਂ ਅੱਖਾਂ ਦੇ ਆਪਰੇਸ਼ਨ ਹੋਣਗੇ, ਉਹ ਫ੍ਰੀ ਕਰੋਗੇ ਤੁਸੀਂ?
ਹਾਂਜੀ, ਬਿਲਕੁਲ ਫ੍ਰੀ ਕਰਾਂਗੇ ਤੇ ਵਿਸ਼ੇਸ਼ ਸਹਿਯੋਗ ਆ ਸਾਨੂੰ ਕਈ ਸਤਿਕਾਰਯੋਗ ਟੀਮਾਂ ਦਾ, ਸਤਿਕਾਰਯੋਗ ਸਾਡੇ ਸ਼ਿਵ ਕੁਮਾਰ ਸ਼ਿਵਲੀ ਜੀ, ਸਾਰੇ NGO team, ਇਹਨਾਂ ਦਾ ਬਹੁਤ ਸਹਿਯੋਗ ਹੈ ਤੇ ਹੋਰ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਦਾ ਮਹਾਨ ਉਪਰਾਲਾ ਹੈ ਜਿਹਦੇ ਨਾਲ ਇਹ ਸਾਰੇ ਕਾਰਜ ਕੀਤੇ ਜਾ ਰਹੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਮਝਾ ਦਿੱਤੇ, ਕਹਿਣ ਲੱਗੇ ਜਿਨ੍ਹਾਂ ਨੇ ਵੀ ਇੱਕ ਮਨ ਇੱਕ ਚਿੱਤ ਹੋ ਕੇ ਪਰਮਾਤਮਾ ਨੂੰ ਧਿਆਉਣਾ ਕੀਤਾ, ਸਤਿਗੁਰੂ ਜੀ ਉਹਦੀਆਂ ਝੋਲੀਆਂ ਭਰਦੇ ਨੇ, ਉਹਦੀ ਗਰੀਬੀ ਕੱਟੀ ਜਾਂਦੀ ਹੈ। ਸਤਿਗੁਰੂ ਜੀ ਉਸ ਨੂੰ ਆਪਣੀ ਗਲਵੱਕੜੀ ਵਿੱਚ ਲੈ ਲੈਂਦੇ ਨੇ। ਜਦੋਂ ਸੈਦੇ ਨੇ ਸਾਰਿਆਂ ਦੀਆਂ ਗੱਲਾਂ ਸੁਣੀਆਂ, ਮਨ ਵਿੱਚ ਆਇਆ ਕਿਉਂ ਨਾ ਸਤਿਗੁਰੂ ਜੀ ਮੇਰੀ ਵੀ ਝੋਲੀ ਭਰਦੇ, ਸਤਿਗੁਰੂ ਜੀ ਮੇਰੀ ਵੀ ਗਰੀਬੀ ਕੱਟਦੇ। ਜੋ ਮੇਰੇ ਬੱਚੇ ਗਰੀਬੀ ਵਿੱਚ ਰਹਿ ਰਹੇ ਨੇ, ਦੁੱਖ ਕੱਟ ਰਹੇ ਨੇ, ਚੰਗੇ ਕੱਪੜੇ ਨਹੀਂ ਪਾਉਂਦੇ, ਚੰਗੇ ਖਾਣ ਨੂੰ ਨਹੀਂ ਹੈ, ਮੈਂ ਵੀ ਐਸੇ ਗੁਰੂ ਦੇ ਦਰਸ਼ਨ ਕਰਦੇ ਹਾਂ ਜੋ ਮੇਰੀਆਂ ਵੀ ਝੋਲੀਆਂ ਭਰਦੇ, ਜੋ ਮੇਰੀਆਂ ਵੀ ਆਸਾਂ ਪੂਰੀਆਂ ਕਰਦੇ। ਸੈਦਾ ਘਰ ਗਿਆ, ਸੁੱਤਾ ਨਾ, ਪ੍ਰਸ਼ਾਦਾ ਛਕਿਆ, ਜਿਹੜੇ ਮੰਜੇ ਤੇ ਸੌਂਦਾ ਸੀ ਅੱਜ ਚੌਂਕੜੀ ਮਾਰ ਕੇ ਬਹਿ ਗਿਆ। ਹਉ ਤੁਮਰੀ ਕਰੋ ਨਿਤ ਆਸ ਪ੍ਰਭੂ ਮੋਹਿ ਕਬ ਗਲ ਲਾਵੇਂਗੇ, ਹਉ ਤੁਮਰੀ ਕਰੋ ਨਿਤ ਆਸ ਪ੍ਰਭੂ ਮੋਹਿ ਕਬ ਗਲ ਲਾਵੇਂਗੇ। ਸਾਰੀ ਰਾਤ ਲੰਘਾ ਦਿੱਤੀ ਪੰਕਤੀ ਰਲਾਉਂਦਿਆਂ ਰਲਾਉਂਦਿਆਂ, ਸਾਰੀ ਰਾਤ ਲੰਘਾ ਦਿੱਤੀ ਪੰਕਤੀ ਜਪਦਿਆਂ ਜਪਦਿਆਂ। ਸਵੇਰ ਹੋਈ, ਉਹਦੀ ਅੱਖ ਲੱਗ ਗਈ, ਘਰ ਵਾਲੀ ਨੇ ਆ ਕੇ ਉਠਾਇਆ, ਕਹਿਣ ਲੱਗੀ ਅੱਜ ਕੰਮ ਤੇ ਨਹੀਂ ਜਾਣਾ, ਸ਼ਾਮ ਨੂੰ ਪ੍ਰਸ਼ਾਦਾ ਕਿੱਦਾਂ ਪੱਕੇਗਾ, ਸ਼ਾਮ ਨੂੰ ਬੱਚੇ ਰੋਟੀ ਕਿੱਦਾਂ ਖਾਣਗੇ। ਸੈਦਾ ਛੇਤੀ ਖੜਾ ਹੋਇਆ। ਅੱਜ ਜਿਹੜੇ ਕਿਨਾਰੇ ਤੇ ਸਭ ਤੋਂ ਪਹਿਲਾਂ ਪਹੁੰਚਦਾ ਸੀ, ਅੱਜ ਉਹਦੇ ਮਿੱਤਰ ਉਸ ਤੋਂ ਪਹਿਲਾਂ ਪਹੁੰਚੇ। ਸੈਦਾ ਪਹੁੰਚਿਆ, ਸਾਰੇ ਮਿੱਤਰਾਂ ਨੂੰ ਮਿਲਦਾ ਹੈ। ਮਿੱਤਰ ਕਹਿਣ ਲੱਗੇ, ਸੈਦੋ ਤੇਰੀਆਂ ਅੱਖਾਂ ਦੱਸਦੀਆਂ ਨੇ ਵੀ ਤੂੰ ਸਾਰੀ ਰਾਤ ਦਾ ਸੁੱਤਾ ਨਹੀਂ। ਸੈਦੋ ਤੇਰੀ ਅੱਖਾਂ ਦੱਸਦੀਆਂ ਨੇ ਵੀ ਤੇਰੀ ਨੀਂਦ ਪੂਰੀ ਨਹੀਂ ਹੋਈ, ਵੀ ਘਰ ਅੰਦਰ ਸੁੱਖ ਸ਼ਾਂਤੀ ਹੈ, ਘਰ ਅੰਦਰ ਸਭ ਕੁਝ ਚੰਗਾ ਹੈ। ਸੈਦਾ ਕਹਿਣ ਲੱਗਾ, ਘਰ ਅੰਦਰ ਸਭ ਕੁਝ ਚੰਗਾ ਹੈ, ਕੱਲ੍ਹ ਕੋਲ ਸਿੱਖ ਮਿਲੇ ਸੀ, ਬੇੜੀ ਵਿੱਚ ਸ਼ਬਦ ਸ਼ੁਰੂ ਕਰ ਲਿਆ, ਮੈਨੂੰ ਸ਼ਬਦ ਚੰਗਾ ਲੱਗਿਆ, ਜਦੋਂ ਉਤਰਿਆ ਮੈਂ ਅਰਥ ਪੁੱਛ ਲਏ। ਕਹਿਣ ਲੱਗਾ ਮੈਨੂੰ ਅਰਥ ਇੰਨੇ ਚੰਗੇ ਲੱਗੇ, ਮੈਂ ਸਾਰੀ ਰਾਤ ਪੰਕਤੀ ਰਲਾਉਂਦਾ ਰਿਹਾ ਤੇ ਮੈਨੂੰ ਇਉਂ ਲੱਗਦਾ ਸਤਿਗੁਰੂ ਜ਼ਰੂਰ ਮੈਨੂੰ ਦਰਸ਼ਨ ਦੇਣ।
ਨਹੀਂ, ਇੱਥੇ ਨਹੀਂ ਸਾਰੇ।
ਜਦੋਂ ਲੱਗਾ ਸੈਦਾ ਆਪਣੇ ਸਿਰ ਵੱਲ ਝਾਤੀ ਮਾਰ ਕੇ ਵੇਖ, ਜਿਹੜਾ ਉਹ ਸਾਫਾ ਤੂੰ ਪਰਨਾ ਸਿਰ ਉੱਤੇ ਬੰਨਿਆ, ਇਹਦੇ ਵਿੱਚ ਛੇਦ ਕਿੰਨੇ ਨੇ?
ਕੋਈ ਨਹੀਂ, ਕੋਈ ਨਹੀਂ।
ਜਦੋਂ ਸਾਰਿਆਂ ਨੇ ਸੈਦੇ ਦਾ ਮਜ਼ਾਕ ਉਡਾਇਆ, ਮਖੌਲ ਕੀਤਾ, ਸੈਦਾ ਬੇੜੀ ਲੈ ਕੇ ਦੂਜੇ ਪਾਸੇ ਆ ਗਿਆ। ਬੇੜੀ ਵਿੱਚ ਖਲੋਤਾ ਖਲੋਤਾ ਸੋਚ ਰਿਹਾ, ਕਹਿਣ ਲੱਗਾ ਵੀ ਮਿੱਤਰ ਤਾਂ ਸਹੀ ਕਹਿੰਦੇ ਨੇ, ਸੈਦੇ ਤੈਨੂੰ ਯਾਦ ਵੀ ਨਹੀਂ, ਪੈਰਾਂ ਵਿੱਚ ਜੋੜਾ ਕਿੱਦਣ ਦਾ ਪਾਇਆ ਹੈ। ਸੈਦੇ, ਤੈਨੂੰ ਯਾਦ ਵੀ ਨਹੀਂ, ਕੱਪੜੇ ਕਿੱਦਣ ਦੇ ਤੂੰ ਚੇਂਜ ਕੀਤੇ ਨੇ, ਕੱਪੜੇ ਕਿੱਦਣ ਦੇ ਬਦਲੇ ਨੇ। ਸੈਦੇ, ਲੋਕੀ ਫਟੇ ਕੱਪੜਿਆਂ ਉੱਤੇ ਟਾਕੀਆਂ ਲਾਉਂਦੇ ਨੇ, ਤੇਰੇ ਕੱਪੜੇ ਇੰਨੇ ਪੁਰਾਣੇ ਨੇ, ਤੂੰ ਟਾਕੀਆਂ ਉੱਤੇ ਟਾਕੀਆਂ ਲਾਈਆਂ ਨੇ। ਅਜੇ ਸੈਦਾ ਵਿੱਚ ਸੋਚ ਹੀ ਰਿਹਾ, ਸਾਹਮਣੇ ਆਵਾਜ਼ ਪੈ ਗਈ, ਸੈਦੇ, ਵਿੱਚ ਹੀ ਖਲੋਤਾ ਰਹੇਗਾ ਕਿ ਬਾਹਰ ਵੀ ਆਵੇਂਗਾ?
ਨਮਸਕਾਰ, ਅੱਜ ਸੰਗਤਪੁਰੇ ਮੋਰਿੰਡਾ ਦੇ ਲਾਗੇ ਅਸੀਂ ਇੰਡਸ ਹੈਲਥ ਹਸਪੀਟਲ ਵੱਲੋਂ ਮੈਡੀਕਲ ਕੈਂਪ ਲਗਾਇਆ ਹੈ। ਮੈਂ ਆਰਥੋਪੈਡਿਕਸ ਡਾਕਟਰ ਨਿਕੁੰਜ ਗੁਪਤਾ ਇੰਡਸ ਹਸਪੀਟਲ ਵੱਲੋਂ ਆਇਆ ਵਾਂ। ਅਸੀਂ ਇੱਥੇ ਸਾਰੇ ਜੋੜਾਂ ਦਾ ਇਲਾਜ, ਦਰਦਾਂ ਦਾ ਇਲਾਜ, ਹੋਰ ਕੋਈ ਵੀ ਹੱਡੀ ਟੁੱਟੀ, ਫ੍ਰੈਕਚਰ ਦਾ ਇਲਾਜ, ਸਾਰਿਆਂ ਦਾ ਇੱਥੇ ਕੈਂਪ ਲਗਾਇਆ, ਮਰੀਜ਼ ਚੈੱਕ ਕੀਤੇ ਹੈ ਅਤੇ ਸਾਰਿਆਂ ਨੂੰ ਸੇਵਾ ਪ੍ਰਦਾਨ ਕੀਤੀ ਹੈ। ਕਿਸੇ ਵੀ ਤਰ੍ਹਾਂ ਦਾ ਕੋਈ ਮਰੀਜ਼, ਜੇ ਕਿਸੇ ਨੂੰ ਲੋੜ ਹੋਵੇ, ਤੁਰਨ ਵਿੱਚ ਤਕਲੀਫ ਹੋਵੇ, ਪਿੱਠ ਦੀ ਦਰਦ ਹੋਵੇ ਜਾਂ ਹੋਰ ਕੋਈ ਵੀ ਦਰਦ ਹੋਵੇ, ਸਾਨੂੰ ਸੰਪਰਕ ਕਰ ਸਕਦਾ ਹੈ ਇੰਡਸ ਹੈਲਥ ਹਸਪੀਟਲ ਦੇ ਵਿੱਚ।
ਨਾ ਨਾ, ਮਹਾਂਪੁਰਸ਼ਾਂ ਨਹੀਂ ਜੀ।